ਬਾਬਾ ਜੀ ਦੀ ਦੇਗ ਬਣਾਉਣ ਤੇ ਧਰਿਆ ਪਾਣੀ ਤੇ ਇਹ ਵਾ ਖੰਡ, ਇਹ ਲੱਗੀ ਦੇਗ ਬਣਨ। ਤੁਹਾਨੂੰ ਦੱਸਦੇ ਕਾਹਦੇ ਲਈ ਬਣਾਉਣ ਲੱਗੇ ਆ।
ਆਪਣੇ ਚਾਚੇ ਦੇ ਮੂੰਹ
ਪਰੀ ਲੱਗੀ ਤਿਆਰ ਹੋ ਗਈ ਆ, ਉੱਧਰ ਉਹ ਵੀ ਹੋ ਗਏ ਆ ਤੇ ਮੈਂ ਵੀ ਹੋ ਗਈ ਆ। ਪ੍ਰਸ਼ਾਦ ਬਣਦਾ ਪਿਆ ਵਾ ਬਾਬਾ ਜੀ ਦਾ, ਵਾਹਿਗੁਰੂ ਜੀ ਮਿਹਰ ਕਰਨ। ਆਪਣਾ ਹੋ ਗਿਆ ਤਿਆਰ, ਮੈਂ ਵੀ ਹੋ ਗਈ ਤਿਆਰ। ਬਾਕੀ ਸਾਰੇ ਚਲੇ ਗਏ ਆ, ਮੈਂ ਇਕੱਲੀ ਘਰ ਆ। ਅਸੀਂ ਆਏ ਆਪਣੇ ਜਿੰਮ। ਅੱਜ ਜਿੰਮ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਬਸ ਜਿੰਮ ਵਾਲੇ ਹੀ ਸੱਦੇ ਆ, ਬਾਕੀ ਹੋਰ ਕੋਈ ਨਹੀਂ ਗਾ। ਮੈਂ ਰਿਸ਼ਤੇਦਾਰਾਂ ਚੋਂ ਕੋਈ ਨਹੀਂ ਬੁਲਾਇਆ, ਕਿਉਂਕਿ ਜਿੰਮ ਦੇ ਵਿੱਚ ਜਗ੍ਹਾ ਥੋੜ੍ਹੀ ਹੁੰਦੀ ਆ, ਮਸ਼ੀਨਾਂ ਮਸ਼ੀਨਾਂ ਲੱਗੀਆਂ ਹੁੰਦੀਆਂ ਵਾ, ਤੇ ਇਸ ਕਰਕੇ ਅਸੀਂ ਸਿਰਫ ਅਸੀਂ ਆਏ ਆ ਘਰ ਦੇ ਘਰ ਦੇ ਤੇ ਬਸ ਜਿੰਮ ਵਾਲੇ ਦੇ ਆਏ ਆ, ਤੇ ਜਾਂ ਇਹਦਾ ਲਾਗੋਂ ਥੋੜ੍ਹੇ ਬਹੁਤੇ ਇਹਦਾ ਗਲੀ ਗੁਆਂਢ ਹੋਏਗਾ ਜਿਹੜਾ ਉਹ ਆਇਆ ਬਸ।
ਦਾਨ ਦੇਵ ਕਾ, ਜੋ ਹਰਿ ਦਾਸਨ ਕੀ ਉਸਤਤ ਹੈ। ਦਇਆ ਕਾ ਪੂਤ। ਤੇ ਦਇਆ ਉਹਨਾਂ ਦੇ ਹਿੱਸੇ ਆਉਂਦੀ ਹੈ ਜਿਨ੍ਹਾਂ ਨੂੰ ਕਿਰਤ ਕਰਨ ਦੀ ਜਾਚ ਹੈ। ਦਇਆ ਉਹਨਾਂ ਦੇ ਹਿੱਸੇ ਆਉਂਦੀ ਹੈ ਜਿਨ੍ਹਾਂ ਨੂੰ ਕਿਰਤ ਦੀ ਜਾਚ ਆ ਗਈ। ਜੇ ਕਿਤੇ ਬਾਹਰ ਕਿਤੇ ਕੋਈ ਚਾਂਸ ਹੋਇਆ ਹੋਵੇ, ਕਿਤੇ ਐਕਸੀਡੈਂਟ ਹੋ ਜੇ, ਤੇ ਜਿਹੜਾ ਡਾਕਟਰ ਆ, ਜੇ ਉਹਨੂੰ ਡਾਕਟਰੀ ਦਾ ਕੰਮ ਆਉਂਦਾ, ਡਾਕਟਰੀ ਦੀ ਕਿਰਤ ਆਉਂਦੀ, ਫੇਰ ਹੀ ਉਹਦੇ ਉੱਤੇ ਦਇਆ ਕਰ ਸਕਦਾ, ਵਰਨਾ ਦਇਆ ਨਹੀਂ ਕਰ ਸਕਦਾ। ਜੇ ਕਿਤੇ ਕਿਸੇ ਦਾ ਕੱਚਾ ਮਕਾਨ ਆ, ਜਿਹੜਾ ਮਿਸਤਰੀ ਆ, ਉਹੀ ਉਹਦੇ ਉੱਪਰ ਦਇਆ ਕਰ ਸਕਦਾ ਵਾ, ਕਿਉਂਕਿ ਉਹਨੂੰ ਕੰਮ ਆਉਂਦਾ। ਸਾਡੇ ਵਰਗੇ ਕਹਿ ਦੇਣ ਜਾ ਕੇ ਉਹਦਾ ਮਕਾਨ ਬਣਵਾ ਆਈਏ, ਕਦੀ ਨਹੀਂ ਬਣਵਾ ਸਕਦੇ। ਕਿਉਂ? ਕਿਉਂਕਿ ਕਿਰਤ ਨਹੀਂ ਆਉਂਦੀ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਤਿੰਨ ਮੁੱਢਲੇ ਸਿਧਾਂਤ, ਉਹਨਾਂ ਵਿੱਚੋਂ ਪਹਿਲਾ ਸਿਧਾਂਤ ਹੈ ਕਿਰਤ ਕਰੋ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ 52 ਹੁਕਮ ਆ, ਤੇ 52 ਹੁਕਮਾਂ ਦੇ ਵਿੱਚੋਂ ਗੁਰੂ ਸਾਹਿਬ ਨੇ ਪਹਿਲਾ ਹੁਕਮ ਰੱਖਿਆ ਕਿਰਤ ਕਰਨੀ ਕਿਹੜੀ? ਕਹਿੰਦੇ ਕਿਰਤ ਧਰਮ ਦੀ ਕਰਨੀ। ਕਹਿੰਦੇ ਜਿਹੜੀ ਧਰਮੀ ਕਿਰਤ ਹੋਊਗੀ, ਉਹ ਪ੍ਰਵਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਕਿਰਤ ਦੇ ਨਾਲ ਜੁੜੀ ਹੈ ਅਤੇ ਸਤਿਗੁਰਾਂ ਦੇ, ਕਿਉਂਕਿ ਜਿਹੜੀ ਦਇਆ ਹੈ ਨਾ, ਮਹਾਰਾਜ ਨੇ ਇੱਥੋਂ ਤੱਕ ਲਿਖਤਾ, ਕਹਿੰਦੇ 68 ਤੀਰਥ ਸਗਲ ਪੁੰਨ, ਕਹਿੰਦੇ 68। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਵੇਗੀ। ਸਤਿਗੁਰਾਂ ਦੀ ਸਵਾਰੀ ਸਾਹਿਬ ਜਾਣ ਤੱਕ ਬੇਨਤੀ ਹੈ, ਕੋਈ ਰੌਲਾ ਨਾ ਪਾਏ।
ਬਾਬਾ ਜੀ ਚੱਲੇ ਆ।
ਬਾਬਾ ਜੀ ਚਲੇ ਗਏ। ਚੱਲਣ ਡਿਆ ਲੰਗਰ ਪ੍ਰਸ਼ਾਦਾ। ਇਹ ਪ੍ਰਿੰਸ, ਪਰੀ ਨੇ ਖਾ ਲਈ ਹੈ, ਹਨਾ ਪਰੀ? ਰੀਤ, ਰੀਤ।
ਚਾਚੇ ਨੂੰ ਕਹਿ, ਮੈਨੂੰ ਨਹੀਂ ਪਤਾ ਹੋਣਾ, ਮਿਸ਼ਨ ਇਹਨੇ ਬਦਲਿਆ ਹੋਣਾ।
ਸੀਟ ਸੜ ਜਾਣੀ।
ਚਲੋ ਸ਼ੁਰੂ ਕਿਤੇ ਜਾਣੀ ਹੈ? Happy birthday to you. Happy birthday to you. Happy birthday to you. Happy birthday, my dream club. Happy birthday, my dream club. Happy birthday, my dream club.
ਖਵਾ ਦੇ ਸਾਰਿਆਂ ਨੂੰ।
ਹੈਂ?
ਉਹਨਾਂ ਨੇ ਖਵਾਉਣਾ ਸੀ।
ਚੁਕਾ ਲਓ ਜੀ।
ਮੈਂ ਉਹਨਾਂ ਨੇ ਖਵਾਉਣਾ ਸੀ।
ਸਾਰੇ ਚੱਕਣਗੇ ਹੌਲੀ ਹੌਲੀ।
ਚਲੋ ਹੁਣ ਭਾਈ ਦਾ ਮੂੰਹ ਨਾ ਰੰਗਿਓ ਚੰਗਾ।
ਆ ਪ੍ਰਿੰਸ।
ਤੁਹਾਡੀ ਤਾਂ ਜਿਮ ਫੈਮਿਲੀ ਆ ਤੇ।
ਪ੍ਰਿੰਸ, ਐਨ ਮੂੰਹ ਕਰ। ਪ੍ਰਿੰਸ, ਇੱਧਰ।
ਭਾਈ, ਇੱਧਰ ਆਓ, ਇੱਕ ਫੋਟੋ ਦਿਖਾਓ।
ਇੱਕ ਸੈਕਿੰਡ।
ਜਿਮ ਦੇ ਮੈਂਬਰ ਨੇ ਸਾਰੇ।
ਆਹੋ, ਜਿਮ ਦੇ ਹੀ ਆ। ਸਾਡਾ ਰਿਸ਼ਤੇਦਾਰ ਕੋਈ ਨਹੀਂ ਆਇਆ ਵਿੱਚ ਸਾਡੇ ਤੋਂ ਸਿਵਾ, ਸਾਰੇ ਜਿਮ ਵਾਲੇ ਹੀ ਆ।
ਨਹੀਂ ਆਪਾਂ
ਨਾ ਵੀ ਜਾਣਾ ਚਾਹੀਦਾ ਜੇ।
ਗਿਫਟ ਨਾ ਲਿਆਇਆ ਕਰੋ, ਉਦਾਂ ਆ ਜਾਇਆ ਕਰੋ, ਹਨਾ ਵੀ ਜਿੰਨੇ ਜਿੰਨੇ ਆਉਣਾ ਹਨਾ। ਗਿਫਟ ਕੀ ਕਰਨੇ ਹੁੰਦੇ ਆ। ਖੇਡਾਂ ਹੋਣ ਡਈਆਂ। ਰੀਤ, ਰੀਤ, ਚੋ ਕਿੱਥੇ ਆਇਆ ਜੀ ਕਾਕਾ? ਹੈਂ?
ਅੱਧਾ ਕਿਲੋ ਵੀ ਤੇ ਕਿਲੋ ਵੀ ਆ।
2 ਕਿਲੋ ਤੋਂ ਥੋੜਾ ਜਿਹਾ ਜ਼ਿਆਦਾ। ਕੀਰਤ ਦਾ ਕਿੰਨਾ? 51 ਕਿਲੋ 100 ਗ੍ਰਾਮ। ਚਲੋ ਕਾਕੇ।
ਹੈਂ? ਹਿੱਲਣੀ ਹਿੱਲੀ ਜਾਣੀ, ਥੋੜਾ ਗਾਂਹ ਹੋ ਕੇ ਖਲੋ ਸੈਂਟਰ 'ਚ। ਇੰਨੀ ਨਹੀਂ, ਸੈਂਟਰ 'ਚ। ਹਾਂ, ਇੱਥੇ।
ਪਰੀ ਦਾ ਹੈਗਾ
ਹੱਥ ਸਿੱਧੀ ਖਲੋ।
17 ਕਿਲੋ।
17 ਕਿਲੋ ਆ।
17 ਕਿਲੋ 120 ਗ੍ਰਾਮ ਪਰੀ ਦਾ ਵੇਟ।
ਰਹਿਣ ਦਿਓ।
ਜਿਹੜੇ ਸਾਰੇ ਹੀ ਆ।
ਮੇਰਾ 55 ਕਿਲੋ 300 ਗ੍ਰਾਮ,
ਮੇਰੇ ਹਿਸਾਬ ਨਾਲ ਇੱਥੇ ਲਾਈ ਜਿਮ ਜੀ ਇੱਥੇ ਕਿਤੇ।
ਲਾ ਲੈਨੇ ਇੱਥੇ।
ਜਿਹੜਾ ਕਿ ਮੇਰਾ 62 ਕਿਲੋ ਹੁੰਦਾ ਸੀ ਪਹਿਲਾਂ weight।
ਉਹ ਅੰਦਰ ਲਾਈ ਕਿਤੇ।
ਆ ਰਾਤ ਦੋ, ਰਾਤ ਦੋ।
ਮੇਰਾ 55 ਕਿਲੋ।